ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਮੀਨਾਕਸ਼ੀ ਦਤ ਮੇਕਅਪ ਅਕੈਡਮੀ ਦੇ ਕੋਰਸਿਜ਼ ਦੀ ਫੀਸ ਅਤੇ ਡੁਰੇਸ਼ਨ ਕੀ ਹੈ। ਸਭ ਤੋਂ ਪਹਿਲਾ ਕੋਰਸ ਹੈ ਪ੍ਰਾਈਵੇਟ ਪ੍ਰੋ ਮੇਕਅਪ ਕੋਰਸ, ਜਿਸ ਦੀ ਫੀਸ 1,70,000 ਰੁਪਏ ਅਤੇ ਡੁਰੇਸ਼ਨ 1 ਮਹੀਨੇ ਦੀ ਹੈ। ਦੂਜੇ ਨੰਬਰ ਤੇ ਆਉਂਦਾ ਹੈ Private Pro Makeup and Hair Style course, ਜਿਸ ਦੀ ਫੀਸ 2 ਲੱਖ ਰੁਪਏ ਅਤੇ ਡੁਰੇਸ਼ਨ 1 ਮਹੀਨੇ ਦੀ ਹੈ। ਤੀਜੇ ਨੰਬਰ ਤੇ ਆਉਂਦਾ ਹੈ ਪ੍ਰੋ ਹੇਅਰ ਸਟਾਈਲ ਕੋਰਸ, ਜਿਸ ਦੀ ਫੀਸ 1,70,000 ਰੁਪਏ ਅਤੇ ਡੁਰੇਸ਼ਨ 15 ਦਿਨ ਦੀ ਹੈ। ਅਤੇ ਚੌਥੇ ਨੰਬਰ ਤੇ ਆਉਂਦਾ ਹੈ ਪਰਸਨਲ ਮੇਕਅਪ ਕੋਰਸ, ਜਿਸ ਦੀ ਫੀਸ 1,70,000 ਰੁਪਏ ਅਤੇ ਡੁਰੇਸ਼ਨ ਇੱਕ ਵੀਕ ਦੀ ਹੈ। ਜੇ ਅਸੀਂ ਗੱਲ ਕਰੀਏ ਇੰਡੀਆ ਦੀਆਂ ਟੌਪ 3 ਅਕੈਡਮੀਜ਼ ਦੀਆਂ, ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਅਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ ਪੰਜ ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਅਤੇ ਦੂਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਗੁਰੂਕੁਲ ਦੀ ਮੁੰਬਈ ਵਾਲੀ ਬ੍ਰਾਂਚ, ਜਿਸ ਦੇ ਵਿਸ਼ੇ 'ਚ ਅੱਜ ਅਸੀਂ ਚਰਚਾ ਕੀਤੀ ਹੈ। ਅਤੇ ਤੀਜੇ ਨੰਬਰ ਤੇ ਆਉਂਦੀ ਹੈ ਪਰਲ ਅਕੈਡਮੀ ਦੀ ਦਿੱਲੀ ਵਾਲੀ ਬ੍ਰਾਂਚ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।